ਮੈਂ ਖੜਾ ਜੀਰਕਪੁਰ, ਜੀਰਕਪੁਰ ਤੋਂ ਅੰਬਾਲਾ ਰੋਡ ਤੇ ਹੈਗਾ, ਘੱਗਰ ਦਾ ਪੁਲ ਪੈਂਦਾ ਇਹ। ਅੱਜ 5 ਅਗਸਤ ਆ। 5 ਅਗਸਤ ਮਾਹੌਲ ਇਹੋ ਜਿਹਾ ਗਾ। ਇੱਥੇ ਬਾਰਿਸ਼ ਹੋ ਰਹੀ ਹੈ 3, 4, 5, 3 ਤਰੀਕ ਤੋਂ ਲੈ ਕੇ ਅੱਜ 5 ਤੱਕ ਲਗਾਤਾਰ। 3 ਨੂੰ ਸਵੇਰੇ ਬਾਰਿਸ਼ ਹੋਈ ਆ, 4 ਨੂੰ ਹੋਈ ਆ ਤੇ ਅੱਜ 5 ਨੂੰ ਹੋਈ ਆ। ਉਹਦੇ ਕਰਕੇ ਇਹਦੇ ਵਿੱਚ ਪਾਣੀ ਵੱਧਦਾ ਹੈਗਾ, ਵਧਣਾ ਹੀ ਵਧਣਾ। ਇਹਦੇ ਵਿੱਚ ਬਰਸਾਤੀ ਨਾਲਾ ਗਾ, ਪਾਣੀ ਤਾਂ ਇਹ 'ਚ ਆਉਣਾ ਹੀ ਆਉਣਾ ਗਾ। ਜਿਹੜਾ ਇਹ ਪਾਣੀ ਹੈਗਾ, ਇਹ ਹੁਣ ਘਟ ਚੁੱਕਿਆ ਹੈਗਾ। ਅੱਜ ਸਵੇਰੇ ਦੁਪਹਿਰ ਤੱਕ ਇਹਦੇ ਵਿੱਚ ਜਿੱਥੋਂ ਤੱਕ ਆਹ ਲਿਫਾਫੇ ਜੇ ਪਏ ਆ, ਉੱਪਰ ਤੱਕ ਪਾਣੀ ਚੱਲਿਆ ਗਾ। ਆਹ ਤੁਹਾਨੂੰ ਪਤਾ ਲੱਗਦਾ ਹੋਊ ਤਾਜ਼ਾ ਪਾਣੀ, ਜਿੱਥੋਂ ਤੱਕ ਆਹ ਥੈਲਾ ਜਾਗਾ ਨਾ, ਇੱਥੋਂ ਤੱਕ ਪਾਣੀ ਚੱਲਿਆ ਅੱਜ ਦੁਪਹਿਰ ਤੱਕ ਤੇ ਰਾਤ। ਹੁਣ ਘਟ ਚੁੱਕਿਆ ਹੈਗਾ, ਪਰ ਰਾਤ ਸੀਗਾ। ਸੋਲਨ, ਸਿਰਮੌਰ ਜਾਂ ਹੋਰ ਪਹਾੜੀ ਇਲਾਕਿਆਂ 'ਚ ਜਿਹੜੇ ਘੱਗਰ ਦੇ ਕਿਨਾਰੇ ਪੈਂਦੇ ਆ, ਉਹਨਾਂ ਤੇ ਬਾਰਿਸ਼ ਹੋਈ ਆ ਰਾਤ, ਹੁਣ ਵੀ ਹੋ ਰਹੀ ਹੈਗੀ। ਉਹਦੇ ਕਰਕੇ ਇਹਦੇ ਵਿੱਚ ਪਾਣੀ ਵੱਧ ਜਾਂਦਾ ਹੈਗਾ। ਹੁਣ ਇੱਕ ਵਾਰੀ ਘਟਿਆ ਹੋਵੇਗਾ, ਪਰ ਫੇਰ ਬਾਰਿਸ਼ ਹੋਈ ਆ ਸੋਲਨ ਦੇ ਵਿੱਚ, ਉਹਦੇ ਕਰਕੇ ਫੇਰ ਵਧੂਗਾ ਇਹ। ਸਿਰਮੌਰ ਦੇ ਵਿੱਚ ਹੋਈ ਆ, ਉਹਦੇ ਕਰਕੇ ਇੱਕ ਵਾਰੀ ਫੇਰ ਇਹ ਉੱਪਰਲੇ ਪਾਸੇ ਆਊਗਾ ਥੋੜਾ ਜਿਹਾ, ਪਰ ਹੁਣ ਇੱਕ ਵਾਰੀ ਘੱਟ ਹੈਗਾ। ਰਾਤ ਜ਼ਰੂਰ ਇਹ ਇਸ ਤੋਂ 2 ਫੁੱਟ ਉੱਪਰ ਚੱਲਿਆ ਗਾ। ਜਿੱਥੋਂ ਤੱਕ ਉਹ ਨਿਸ਼ਾਨੀ ਜਿਹੀ ਬਣੀ ਵੀ ਨਾ, ਗਿੱਲਾ ਥਾਂ ਹੋਇਆ ਪਿਆ, ਉੱਥੋਂ ਤੱਕ ਇਹ ਹੋ ਗਿਆ ਸੀਗਾ। ਮਾਰਕੰਡਾ ਦੇ ਵਿੱਚ ਵੀ ਪਾਣੀ ਵਧਣਾ ਹੀ ਵਧਣਾ ਹੈਗਾ। ਜਦੋਂ ਇਹਦੇ 'ਚ ਪਾਣੀ ਵੱਧਦਾ ਨਾ, ਤਾਂ ਮਾਰਕੰਡਾ 'ਚ ਨਾਲ ਵੱਧਦਾ ਹੈਗਾ, ਕਿਉਂਕਿ ਸਿਰਮੌਰ ਤੋਂ ਜਦੋਂ ਕਾਲੇ ਅੰਬ ਵਾਲੇ ਪਾਸੇ ਬਾਰਿਸ਼ ਹੁੰਦੀ ਆ, ਤਾਂ ਫਿਰ ਮਾਰਕੰਡਾ ਵੱਧਦੀ ਆ। ਇੱਕ ਟਾਂਗਰੀ ਹੈਗੀ, ਉਹ ਮੋਰਨੀ ਹਿੱਲ ਵਾਲੇ ਪਾਸੋਂ ਚੱਲਦੀ ਆ। ਜਦੋਂ ਉੱਥੇ ਬਾਰਿਸ਼ ਹੋ ਜਾਂਦੀ ਆ, ਫਿਰ ਮਾਰਕੰਡਾ 'ਚ ਪਾਣੀ ਆਉਂਦਾ ਹੈਗਾ। ਉੱਥੇ ਬਾਰਿਸ਼ ਹੋਈ ਹੈਗੀ, ਉਧਰਲੇ ਪਾਸੋਂ ਫਿਰ ਮਾਰਕੰਡਾ ਦੇ ਵਿੱਚ ਪਾਣੀ ਆਉਣਾ ਹੀ ਆਉਣਾ। ਉਹਦੇ 'ਚ ਵੀ ਪਾਣੀ ਹੁਣ ਵੱਧ ਗਿਆ ਹੋਊਗਾ, ਆਪਾਂ ਕਨਫਰਮ ਕਰਦੇ ਆਂ ਵੀ ਵਧਿਆ ਘਟਿਆ ਹੈਗਾ। ਤਕਰੀਬਨ ਵੱਧ ਗਿਆ ਹੋਊਗਾ। ਡਰਨ ਵਾਲੀ ਗੱਲ ਕੋਈ ਨਹੀਂ ਹੈਗੀ, ਬਿਲਕੁਲ ਵੀ ਚਿੰਤਾ ਵਾਲੀ ਗੱਲ ਨਹੀਂ ਕੋਈ। ਇੰਨਾ ਕੁ ਪਾਣੀ ਤਾਂ ਚੱਲਦਾ ਹੀ ਰਹਿੰਦਾ ਹੈਗਾ। ਵਧੀਆ ਸਮਾਂ, ਨਹੀਂ ਤਾਂ ਇਹ 2 ਤਰੀਕ ਨੂੰ ਬਿਲਕੁਲ ਟੁੱਟ ਚੁੱਕਿਆ ਸੀਗਾ। 2 ਤਰੀਕ ਨੂੰ ਇੱਥੇ ਕੁਛ ਨਹੀਂ ਸੀ ਬਿਲਕੁਲ, ਕੱਲਾ ਸੀਵਰੇਜ ਦਾ ਪਾਣੀ ਰਹਿ ਗਿਆ ਸੀਗਾ। ਮੈਨੂੰ ਐ ਲੱਗਿਆ ਵੀ 2 ਤਰੀਕ ਦੇ ਹਿਸਾਬ ਨਾਲ ਜਿਹੜੇ ਕਿਸਾਨਾਂ ਦਾ ਝੋਨਾ ਲੱਗਿਆ ਹੋਇਆ ਘੱਗਰ ਦੇ ਸਹਾਰੇ, ਉਹਨੂੰ ਨੁਕਸਾਨ ਪਹੁੰਚੂਗਾ। ਜੇ ਆ ਨਾ ਪਾਣੀ ਆਉਂਦਾ ਤਾਂ ਉਹ ਝੋਨਾ ਮਰਦਾ, ਇੰਨਾ ਜ਼ਿਆਦਾ ਪਾਣੀ ਘਟ ਗਿਆ ਸੀਗਾ। ਪਰ ਹੁਣ ਇੱਕ ਵਾਰੀ ਫੇਰ ਮੰਨ ਲਓ ਵਧੀਆ ਹੋਇਆ ਇਹ ਪਾਣੀ ਆਇਆਗਾ, ਕੋਈ ਨੁਕਸਾਨ ਨਹੀਂਗਾ, ਵਧੀਆ ਹੋਇਆ ਇਹ। ਜਿਹੜੀ ਲੇਕ ਆ ਸੁਖਨਾ, ਉਸ ਪਾਸੇ ਹੀ ਪਾਣੀ ਘੱਟ ਹੈਗਾ। ਕੋਈ ਓਵਰਫਲੋ ਵਾਲੀ ਗੱਲ ਜਾਂ ਕੋਈ ਫਲੱਡ ਗੇਟ ਖੋਲ੍ਹਣ ਵਾਲੀ ਗੱਲ ਕੁਛ ਨਹੀਂ ਹੈਗੀ। ਲੇਕ ਵਾਲਾ ਪਾਸਾ ਵੀ ਬਿਲਕੁਲ ਸੇਫ ਹੈਗਾ। ਜਿਹੜਾ ਪਾਣੀ ਦਾ ਪੱਧਰ ਆ ਥੋੜਾ ਜਿਹਾ ਵਧਿਆ ਉਹਦੇ ਵਿੱਚ, ਪਰ ਹੈ ਉਹ ਬਿਲਕੁਲ ਸੇਫ। ਕੋਈ ਫਲੱਡ ਗੇਟ ਖੋਲ੍ਹਣ ਵਾਲੀ ਜਾਂ ਕੋਈ ਹੋਰ ਇਹੋ ਜਿਹੀ ਗੱਲ ਉਧਰਲੇ ਪਾਸੇ ਵੀ ਕੁਛ ਨਹੀਂ ਹੈਗੀ ਤੇ ਇੱਧਰਲੇ ਪਾਸੇ ਵੀ ਕੁਛ ਨਹੀਂ ਹੈਗੀ। ਦੇਖੋ, ਬਿਲਕੁਲ ਇਹ ਨਾਰਮਲ ਚੱਲਦਾ, ਇੰਨਾ ਕੁ ਤਾਂ ਇਹਨੇ ਚੱਲਣਾ ਹੀ ਹੈਗਾ। ਅੱਜ ਰਾਤ ਨੂੰ ਫੇਰ ਇਹ ਥੋੜਾ ਜਿਹਾ ਉੱਪਰ ਜਾਊਗਾ ਤੇ ਪਰ ਸਵੇਰ ਤੱਕ ਫੇਰ ਇਹਨੇ ਘਟ ਜਾਣਾਗਾ। ਜਿਹੜਾ ਉਧਰਲਾ ਪਾਸਾ ਹੈਗਾ ਆਪਣੇ ਪੰਜਾਬ ਦਾ, ਬਿਆਸ ਵਾਲਾ ਪਾਸਾ, ਉਸ ਪਾਸੇ ਖਤਰਾ ਬਹੁਤ ਹੈਗਾ। ਬਿਆਸ ਵਾਲੇ ਪਾਸੇ ਤਾਂ ਬਹੁਤ ਜ਼ਿਆਦਾ ਆ। ਵਿੱਚ ਕਮੈਂਟ ਆ ਜਾਂਦਾ ਵੀ ਬਿਆਸ ਸੁੱਕਾ ਜੀ, ਸਾਡੇ ਮੱਥੇ ਸੁੱਕਾ।
ਉਹ ਹੁਣ ਐਂ ਤਾਂ ਹੈ ਨਹੀਂ ਵੀ ਇੱਕ ਥਾਂ ਤੇ ਬਿਆਸ ਹੈਗਾ। ਜਿਵੇਂ ਹੁਣ ਘੱਗਰ ਇੱਥੇ ਦੇਖੋ ਪਾਣੀ ਹੈਗਾ ਤੇ ਘੱਗਰ ਪਾਕਿਸਤਾਨ ਵੀ ਐਂਟਰ ਕਰਦਾ, ਉੱਥੇ ਕਿੱਥੇ ਪਾਣੀ ਆ। ਜਿੱਥੋਂ ਬਿਆਸ ਦੇ ਵਿੱਚ ਪਾਣੀ ਛੱਡਦੇ ਹੈਗੇ ਪੌਂਗ ਡੈਮ ਚੋਂ, ਉੱਥੇ ਬਹੁਤ ਨੁਕਸਾਨ ਕਰੀ ਜਾਂਦਾ ਗਾ। ਲੋਕਾਂ ਦੇ ਖੇਤਾਂ ਦੇ ਵਿੱਚ ਵੜ ਗਿਆ ਉਹ, ਮੋਟਰਾਂ ਬੋਰ ਖਰਾਬ ਕਰੀ ਜਾਂਦਾ ਗਾ, ਲੋਕਾਂ ਦੀਆਂ ਫਸਲਾਂ ਖਰਾਬ ਕਰੀ ਜਾਂਦਾ, ਘਰਾਂ ਦੇ ਵਿੱਚ ਪਾਣੀ ਵੜੀ ਜਾਂਦਾ ਬਿਆਸ ਦਾ। ਇਹੀ ਹਾਲ ਸਤਲੁਜ ਦਾ ਗਾ। ਸਤਲੁਜ ਦੇ ਵਿੱਚ ਵੀ ਭਾਖੜਾ ਡੈਮ ਤੋਂ ਪਾਣੀ ਛੱਡਦੇ ਆ ਤੇ ਪੌਂਗ ਡੈਮ ਤੋਂ ਛੱਡਦੇ ਆ, ਉਹ ਬਿਆਸ ਦੇ ਵਿੱਚ 2-2 ਫੁੱਟ ਫੱਟੇ ਚੱਕ ਦਿੰਦੇ ਆ, ਉਹਨਾਂ ਦਾ ਨਹੀਂ ਪਤਾ ਲੱਗਦਾਗਾ। ਉਧਰਲੇ ਪਾਸੇ ਜ਼ਰੂਰ ਖਤਰਾ ਬਣਿਆ ਹੋਇਆ। ਅੱਜ ਫੇਰ ਮੰਡੀ ਦੇ ਵਿੱਚ ਬਹੁਤ ਬਾਰਿਸ਼ ਹੈਗੀ, ਉਹ ਅੱਜ ਫੇਰ ਚੜਨਗੇ, ਬਿਆਸ ਵੀ ਚੜੂਗਾ, ਸਤਲੁਜ ਵੀ ਚੜੂਗਾ ਅੱਜ। ਹੋਰ ਵੀ ਜਿਹੜੇ ਨਦੀਆਂ ਨਾਲੇ ਆ ਉਸ ਪਾਸੇ ਉਹ ਚੜਨਗੇ, ਇੱਧਰਲੇ ਪਾਸੇ ਕੁਛ ਨਹੀਂਗਾ। ਇਹ ਜਿੱਥੋਂ ਤੱਕ ਉਹ ਗਿੱਲਾ ਥਾਂ ਹੋਇਆ ਪਿਆ ਉੱਥੋਂ ਤੱਕ ਇਹ ਰਾਤ ਚੱਲਿਆਗਾ। ਇੱਥੇ ਨਾ ਇੱਕ ਬੰਦਾ ਰਹਿੰਦਾ ਗਾ ਇਹਦੇ ਥੱਲੇ ਪੁਲ ਦੇ, ਉਹ ਇੱਥੇ ਹੀ ਰਾਤਾਂ ਕੱਟਦਾ ਗਾ ਪੁਲ ਥੱਲੇ। ਉਹ ਮੈਨੂੰ ਦੱਸਦਾ ਹੁੰਦਾ ਵੀ ਕਿੱਥੇ ਚੱਲਿਆ ਰਾਤ, ਕਿਵੇਂ ਹੋਇਆ ਇਹ ਹੋ ਜਾਂਦਾ। ਉਹ ਕੈਮਰੇ ਨੂੰ ਦੇਖ ਕੇ ਭੱਜ ਜਾਂਦਾ ਗਾ, ਉਹ ਤੋਂ ਸਾਰਾ ਪਤਾ ਲੱਗਦਾ। ਜਦੋਂ ਮੈਂ ਆ ਜਾਂਦਾ, ਮੈਨੂੰ ਦੇਖ ਕੇ ਉਹਦੀ ਭੱਜ ਜਾਂਦਾ ਉਹ। ਜਦੋਂ ਮੈਂ ਇਹਨੂੰ ਬੰਦ ਕਰਦਾ ਕੈਮਰੇ ਨੂੰ, ਉਦੋਂ ਉਹ ਖੜਦਾ ਮੇਰੇ ਕੋਲੇ। ਇਹੋ ਜਿਹਾ ਮਾਹੌਲ ਆ ਘੱਗਰ ਦਾ ਅੱਜ ਦਾ 5 ਅਗਸਤ ਦਾ। ਠੀਕ ਦੋਸਤੋ, ਦੁਬਾਰਾ ਫੇਰ ਰਿਪੀਟ ਕਰ ਦਿੰਦਾ, ਘੱਗਰ ਵਾਲਾ ਪਾਸਾ ਬਿਲਕੁਲ ਸੇਫ ਹੈਗਾ। ਇੱਥੋਂ ਇਹਦੇ ਵਿੱਚ ਕੋਈ ਇੰਨਾ ਜ਼ਿਆਦਾ ਪਾਣੀ ਨਹੀਂਗਾ, ਨਾਰਮਲ ਚੱਲੀ ਜਾਂਦਾਗਾ, ਸ਼ਾਂਤ ਹੈਗਾ। ਮਾਰਕੰਡਾ ਦੇ ਵਿੱਚ ਪਾਣੀ ਥੋੜਾ ਜਿਹਾ ਵਧੂਗਾ, ਉਹ ਆਊਗਾ ਕਿਉਂਕਿ ਉਸ ਪਾਸੇ ਬਾਰਿਸ਼ ਹੈਗੀ। ਸੁਖਨਾ ਲੇਕ ਨਾਰਮਲ ਹੈਗੀ, ਪੱਧਰ ਥੋੜਾ ਜਿਹਾ ਵਧਿਆਗਾ ਤੇ ਬਿਆਸ ਵਾਲਾ ਪਾਸਾ ਪੂਰਾ ਖਤਰੇ ਦੇ ਵਿੱਚ ਆ। ਉਸ ਪਾਸੇ ਜਿਹੜੇ ਲੋਕ ਹੈਗੇ ਨੇ ਉਹ ਸੁਚੇਤ ਰਹਿਣ, ਫਸਲਾਂ ਡਬੋ ਰਿਹਾ, ਬੰਨ ਤੋੜ ਰਿਹਾ, ਉਹ ਖੇਤਾਂ ਦੇ ਵਿੱਚ ਵੜ ਗਿਆ ਉਹ। ਪਰ ਇੱਕ ਗੱਲ ਇਹ ਵੀ ਹੈਗੀ, ਇੱਕ ਦਿਨ ਪਿਛਲੇ 24 ਘੰਟੇ ਚੋਂ ਘਟ ਗਿਆ ਸੀ ਬਿਆਸ, ਪਰ ਅੱਜ ਰਾਤ ਨੂੰ ਫੇਰ ਵੱਧ ਜੂਗਾ ਉਹ। ਅੱਜ ਮਨਾਲੀ ਬਹੁਤ ਬਾਰਿਸ਼ ਹੋਈ ਹੈਗੀ। ਠੀਕ ਦੋਸਤੋ, ਇੰਨੀਆਂ ਕੁ ਸੀ ਆਪਣੀਆਂ ਗੱਲਾਂ ਬਾਤਾਂ। ਮਿਲਦੇ ਹਾਂ ਕੱਲ ਨੂੰ ਦੁਬਾਰਾ ਆਪਾਂ ਫਿਰ ਨਵੀਂ ਅਪਡੇਟ ਦੇ ਨਾਲ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਮੈਨੂੰ ਪਤਾ ਲੱਗ ਜਾਂਦਾ ਮੇਰੇ 'ਚ ਕੀ ਘਾਟਾ ਵਾਧਾ ਗਈਆਂ। ਸਤਿ ਸ਼੍ਰੀ ਅਕਾਲ।